ਕਹਿੰਦੇ ਬੋਰਡ ਦੇ ਪੇਪਰ ਹੋਣ ਤੇ ਨਕਲ ਕਰਨ ਵਾਸਤੇ ਨਵੇਂ-ਨਵੇਂ ਤਰੀਕੇ ਲੱਭ ਲੈਂਦੇ ਆ ਸਟੂਡੈਂਟ। ਤੇ ਹਰਿਆਣੇ ਦੇ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕਹਿੰਦੇ ਵੀ ਦੱਸਿਆ ਜਾ ਰਿਹਾ ਵੀ ਨੂੰਹ ਦੀ ਇਹ ਵੀਡੀਓ ਹੈ, ਹਰਿਆਣੇ ਦੇ ਨੂੰਹ ਦੀ, ਤੇ ਜਿੱਥੇ ਚੀਟਿੰਗ ਕਰ ਰਹੇ ਆ ਸਟੂਡੈਂਟ। ਆ ਦੇਖੋ ਤੁਸੀਂ ਵੀਡੀਓ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ। ਪਹਿਲਾਂ ਵੀਡੀਓ ਦੇਖੋ ਤੁਸੀਂ, ਹਨਾ? ਆਹ ਦੇਖੋ ਵੀ ਕਿਵੇਂ ਕੰਧਾਂ ਤੇ ਚੜ੍ਹੇ ਹੋਏ ਨੇ। ਆਹ ਦੇਖੋ ਤੁਸੀਂ, ਬੋਰਡ ਦੇ ਪੇਪਰ ਨੇ ਤੇ ਇਹ ਕੰਧਾਂ ਤੇ ਚੜ੍ਹ ਕੇ ਪੇਪਰ ਕਰਾ ਰਹੇ ਆ। ਦੇਖੋ ਤੁਸੀਂ ਕਿਵੇਂ ਚਿੰਬੜੇ ਹੋਏ ਆ ਕੰਧਾਂ ਦੇ ਨਾਲ। ਆਹ ਦੇਖੋ ਤੁਸੀਂ। ਤੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ ਬੰਦੇ ਨੇ। ਤੇ ਆਹ ਦੇਖੋ ਤੁਸੀਂ ਵੀ ਪਤਾ ਲੱਗ ਰਿਹਾ ਸਾਫ਼-ਸਾਫ਼ ਵੀ ਨਕਲ ਮਾਰਨ ਦੇ ਤਰੀਕੇ ਲੱਭਣ ਵਾਲੇ ਵੀ ਇਹ ਨਹੀਂ ਦੇਖਦੇ ਵੀ ਜਾਨ ਖਤਰੇ 'ਚ ਪਈ ਹੋਈ ਆ। ਆਹ ਦੇਖੋ ਤੁਸੀਂ, ਹਨਾ, ਵੀਡੀਓ ਦੇਖ ਕੇ ਇੰਨਾ ਕੁ ਤਾਂ ਪਤਾ ਲੱਗ ਗਿਆ ਵੀ ਜਾਨ ਖਤਰੇ 'ਚ ਪਾ ਕੇ ਵੀ ਨਕਲ ਮਾਰੀ ਜਾਂਦੇ ਆ ਪਤੰਦਰ। ਇਹਨਾਂ ਨੂੰ ਇਹ ਨਹੀਂ ਪਤਾ ਵੀ ਨਕਲ ਵੀ ਅਕਲ ਨਾਲ ਵੱਜਦੀ ਹੈ। ਸੋਸ਼ਲ ਮੀਡੀਆ ਤੇ ਵੀਡੀਓ ਅੱਗ ਵਾਂਗੂ ਫੈਲ ਰਹੀ ਹੈ, ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਤੁਸੀਂ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਦੋਸਤੋ ਵੀ ਮਿਹਨਤ ਕਰਕੇ ਵੀ ਜਿਹੜਾ ਪੇਪਰ ਪਾਸ ਕੀਤੇ ਜਾ ਸਕਦੇ ਆ, ਪਰ ਜਿਹੜੇ ਚੀਟਿੰਗ ਕਰਦੇ ਨੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਚੀਜ਼ਾਂ ਜ਼ਿੰਦਗੀ 'ਚ ਅੱਗੇ ਕੰਮ ਨਹੀਂ ਆਉਣੀਆਂ। ਅੱਜ ਪੇਪਰ ਤਾਂ ਪਾਸ ਕਰ ਲੈਣਗੇ, ਪਰ ਅਸਲ ਜ਼ਿੰਦਗੀ ਦੇ ਵਿੱਚ ਜੋ ਜਿਹੜਾ ਸਿੱਖਣ ਨੂੰ ਮਿਲਦਾ ਹੈ, ਜਿਹੜੀਆਂ ਚੀਜ਼ਾਂ ਤੁਸੀਂ ਪ੍ਰੈਕਟੀਕਲ ਕਰਨੀਆਂ, ਉਹ ਸਮਝ ਨਹੀਂ ਆਉਂਦੀਆਂ। ਤਾਂ ਇਹਨਾਂ ਚੀਟਿੰਗ ਕਰਨ ਵਾਲੇ ਲਈ ਤੁਸੀਂ ਕੀ ਕਹੋਗੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਕੇ ਦੱਬ ਕੇ ਕਰਿਓ ਸ਼ੇਅਰ। ਤੇ ਇਹ ਜ਼ਰੂਰ ਦੇਖ ਲਓ ਤੁਸੀਂ, ਆਹ ਵੀਡੀਓ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਵੀ ਜਾਨ ਦੀ ਪਰਵਾਹ ਵੀ ਨਹੀਂ ਕਰ ਰਹੇ ਯਾਰ, ਕੰਧਾਂ ਤੇ ਚੜ੍ਹੇ ਪਏ ਨੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਨਕਲ ਜਿਨ੍ਹਾਂ ਨੂੰ ਕਰਾ ਰਹੇ ਨੇ, ਉਹਨਾਂ ਦਾ ਭਵਿੱਖ ਵੀ ਖਰਾਬ ਕਰ ਰਹੇ ਨੇ, ਕਿਉਂਕਿ ਭਵਿੱਖ ਉਸ ਬੰਦੇ ਦਾ ਹੀ ਬਣਨਾ ਜਿਸ ਨੇ ਪੜ੍ਹ ਕੇ ਐਗਜ਼ਾਮ ਦਿੱਤੇ ਹੋਣ ਤੇ ਪਾਸ ਕੀਤੀ ਹੋਵੇ ਕਲਾਸ। ਪਰ ਆਹ ਚੀਟਿੰਗ ਦੇ ਨਾਲ ਪਾਸ ਕਰਨਾ, ਸਿਰਫ ਪਾਸ ਤਾਂ ਹੋ ਜਾਂਦਾ, ਪਰ ਅਸਲ ਜ਼ਿੰਦਗੀ ਦੇ ਵਿੱਚ ਉਹ ਕਦੇ ਵੀ ਪਾਸ ਨਹੀਂ ਹੁੰਦਾ। ਤਾਂ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਇਸ ਵੀਡੀਓ ਬਾਰੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।